Daily Sehat Punjab ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵੇਲੇ ਗੱਲ ਕਰਦੇ ਹਾਂ, ਗਰਮੀਆਂ ਦੇ ਵਿੱਚ ਇਹ ਦੋ ਕੰਮ ਸਾਨੂੰ ਭੁੱਲ ਕੇ ਵੀ ਨਹੀਂ ਕਰਨੇ ਚਾਹੀਦੇ ਨੇ, ਨਹੀਂ ਤੇ ਸਰੀਰ ਕੰਕਾਲ ਬਣ ਜਾਏਗਾ। ਜੀ ਹਾਂ, ਇੱਕ ਵੱਡੀ ਅਪਡੇਟ ਹੈ ਜਿੱਥੇ ਗਰਮੀਆਂ ਦਾ ਮੌਸਮ ਦਸਤਕ ਦੇ ਚੁੱਕਿਆ ਹੈ, ਗਰਮੀ ਜਿਹੜੀ ਹੈ ਉਹ ਆ ਚੁੱਕੀ ਹੈ, ਮੌਸਮ ਦਾ ਤਾਪਮਾਨ ਜਿਹੜਾ ਹੈ ਉਹ ਵੱਧ ਚੁੱਕਿਆ ਹੈ। ਸੋ ਆਖਰਕਾਰ ਗਰਮੀਆਂ ਨੇ ਦਸਤਕ ਦੇ ਦਿੱਤੀ ਹੈ। ਸੋ ਉਧਰ ਮੌਸਮ ਵਿਭਾਗ ਨੇ ਵੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ। ਉਧਰ ਜੇ ਜਾਰੀ ਕਰੀਏ ਤਾਂ ਮੈਡੀਕਲ ਦੇ ਵਿੱਚ ਵੀ ਜਿਹੜਾ ਕੁਝ ਲੋਕਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ, ਕਿਉਂਕਿ ਇਸ ਵਾਰ ਗਰਮੀ ਸਭ ਤੋਂ ਵੱਧ ਪੈਣ ਦੇ ਅੰਦਾਜ਼ੇ ਜਿਹੜੇ ਨੇ ਲਗਾਏ ਜਾ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਗਰਮੀ ਇਸ ਵਾਰ ਬਹੁਤ ਜ਼ਿਆਦਾ ਹੋਣ ਵਾਲੀ ਹੈ। ਪਰ ਹੁਣ ਵੇਖਣਾ ਇਹ ਹੋਵੇਗਾ ਕਿ ਆਖਰ ਗਰਮੀ ਜਿਹੜੀ ਹੈ ਉਹ ਹੋਵੇਗੀ, ਪਰ ਗਰਮੀ ਤੋਂ ਬਚਾਅ ਦੇ ਲਈ ਸਾਨੂੰ ਕੀ ਕੀ ਕਰਨਾ ਪੈ ਸਕਦਾ ਹੈ। ਸਭ ਤੋਂ ਵੱਡੇ ਦੋ ਕੰਮ ਨੇ ਕਿ ਆਖਰ ਜੋ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਪਿਆਸ ਅਗਰ ਨਾ ਵੀ ਹੋਵੇ ਤਾਂ ਅੱਧੇ ਘੰਟੇ ਬਾਅਦ ਪਾਣੀ ਜ਼ਰੂਰ ਪੀਵੋ, ਅੱਧੇ ਅੱਧੇ ਘੰਟੇ ਬਾਅਦ ਪਾਣੀ ਸਰੀਰ ਦੇ ਵਿੱਚ ਜ਼ਰੂਰ ਜਾਣਾ ਚਾਹੀਦਾ ਜੇਕਰ ਇਸ ਗਰਮੀ ਤੋਂ ਬਚਣਾ ਚਾਹੁੰਦੇ ਹੋ। ਔਰ ਦੂਜੀ ਗੱਲ ਕਿ ਆਖਰ ਸਾਨੂੰ ਤਰਲ ਪਦਾਰਥ ਜਿਵੇਂ ਕਿ ਨਾਰੀਅਲ ਪਾਣੀ ਔਰ ਹੋਰ ਜਿਹੜੇ ਇਹੋ ਜਿਹੇ ਤਰਾਵਟੀ ਵਾਲੇ ਪਦਾਰਥ ਨੇ, ਲਿਕੁਇਡ ਜਿਹੜਾ ਹੈ ਸਾਨੂੰ ਵੱਧ ਤੋਂ ਵੱਧ ਪੀਣਾ ਚਾਹੀਦਾ। ਪਾਣੀ ਨੂੰ ਹਲਕਾ ਉਬਾਲ ਕੇ ਠੰਡਾ ਕਰਕੇ ਅਸੀਂ ਪੀਵਾਂਗੇ ਤਾਂ ਸ਼ਾਇਦ ਤੰਦਰੁਸਤ ਵੀ ਹੋਵਾਂਗੇ। ਉਹ ਆਖਰਕਾਰ ਗਰਮੀਆਂ ਦੇ ਵਿੱਚ ਸਭ ਤੋਂ ਵੱਧ ਧਿਆਨ ਦੇਣ ਦੀ ਲੋੜ ਹੈ ਆਪਣੇ ਸਰੀਰ ਵੱਲ। ਜ਼ਿਆਦਾ ਗਰਮੀ, ਜ਼ਿਆਦਾ ਗਰਮਾਹਟ ਤੇ ਔਰ ਜੰਕ ਫੂਡ ਖਾਣ ਤੋਂ ਜਿਹੜਾ ਸਾਨੂੰ ਪਰਹੇਜ਼ ਕਰਨਾ ਚਾਹੀਦਾ ਹੈ ਔਰ ਹਲਕਾ ਫੁਲਕਾ ਖਾਣਾ ਖਾਣ ਦੇ ਵਿੱਚ ਹੀ ਜਿਹੜਾ ਸਾਨੂੰ ਬਿਲਕੁਲ ਧਿਆਨ ਦੇਣਾ ਚਾਹੀਦਾ। ਜ਼ਿਆਦਾ ਹੈਵੀ ਭੋਜਨ ਖਾਣਾ ਜਿਹੜਾ ਸਰੀਰ ਲਈ ਬਹੁਤ ਜ਼ਿਆਦਾ ਨੁਕਸਾਨਦੇਹ ਹੋ ਸਕਦਾ ਹੈ। ਪਰ ਆਖਰ ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ ਸਭ ਤੋਂ ਵੱਧ ਪਾਣੀ ਦੀ ਡੋਜ਼ ਰੱਖ ਕੇ ਅਸੀਂ ਸਰੀਰ ਦੇ ਵਿੱਚ ਇਸ ਨੂੰ ਗਰਮੀ ਤੋਂ ਬਚਾ ਸਕਦੇ ਹਾਂ। ਜੇਕਰ ਸ਼ਾਇਦ ਇਹਨਾਂ ਚੀਜ਼ਾਂ ਦਾ ਧਿਆਨ ਅਸੀਂ ਨਾ ਦਿੱਤਾ ਤੇ ਸ਼ਾਇਦ ਸਰੀਰ ਜਿਹੜਾ ਹੈ ਉਹ ਸਾਡਾ ਮੰਜੇ ਤੇ ਪੈ ਜਾਏਗਾ ਤੇ ਇੰਨੀ ਜ਼ਿਆਦਾ ਗਰਮੀ ਜਿਹੜੀ ਹੈ ਉਹ ਇਸ ਸਰੀਰ ਦੇ ਲਈ ਹਾਨੀਕਾਰਕ ਹੋਵੇਗੀ। ਸ਼ਾਇਦ ਇਹ ਸਰੀਰ ਗਰਮੀ ਨਾ ਝੱਲਦਾ ਹੋਇਆ ਇਹ ਸਰੀਰ ਆਪਣੇ ਆਪ ਦੇ ਵਿੱਚ ਜਿਹੜਾ ਹੈ ਦਮ ਵੀ ਤੋੜ ਸਕਦਾ ਹੈ। ਐਡਵਾਈਜ਼ਰੀ ਦੇ ਵਿੱਚ ਸਾਫ਼ ਗੱਲਾਂ ਕੁਝ ਕਰ ਦਿੱਤੀਆਂ ਗਈਆਂ ਨੇ ਕਿ ਆਖਰ ਆਪਣੇ ਸਰੀਰ ਨੂੰ ਬਚਾਉਣ ਦੇ ਲਈ ਕੁਝ ਉਪਰਾਲੇ ਆਪ ਨੂੰ ਵੀ ਕਰਨੇ ਪੈਣਗੇ। ਜ਼ਿਆਦਾ ਧੁੱਪ ਦੇ ਵਿੱਚ ਕੰਮ ਕਰਨ ਵਾਲੇ ਬੰਦੇ ਆਪਣੇ ਸਿਰ ਤੇ ਗਿੱਲਾ ਕੱਪੜਾ ਰੱਖ ਕੇ ਕੰਮ ਕਰ ਸਕਦੇ ਨੇ। ਜੇਕਰ ਅਸੀਂ ਬਾਹਰ ਨਿਕਲਣਾ ਤਾਂ ਚਸ਼ਮਿਆਂ ਦਾ ਇਸਤੇਮਾਲ ਜ਼ਰੂਰ ਕਰੋ ਤੇ ਜੇ ਆਪਣੇ ਹੱਥਾਂ ਪੈਰਾਂ ਨੂੰ ਢੱਕ ਕੇ ਬਾਹਰ ਨਿਕਲੋ। ਇਹ ਕੜਕਦੀ ਧੁੱਪ ਚਮੜੀ ਲਈ ਬੇਹੱਦ ਹਾਨੀਕਾਰਕ ਹੈ ਤੇ ਹੋਰ ਕਈ ਤਰ੍ਹਾਂ ਦੇ ਬਚਾਅ ਨੇ ਜੋ ਅਸੀਂ ਇਸ ਗਰਮੀ ਤੋਂ ਕਰ ਸਕਦੇ ਹਾਂ। ਸੋ ਆਖਰ ਜਿੰਨਾ ਵੀ ਹੋ ਸਕੇ ਲਿਕੁਇਡ ਨੂੰ ਵੱਧ ਤੋਂ ਵੱਧ ਬਾਡੀ ਦੇ ਵਿੱਚ ਪਾ ਸਕਦੇ ਹਾਂ, ਸੋ ਇਸ ਗਰਮੀ ਤੋਂ ਫਿਰ ਸ਼ਾਇਦ ਬਚਾਅ ਹੋ ਸਕਦਾ ਹੈ। ਸੋ Daily Sehat Punjab ਦੇ ਨਾਲ ਜੁੜੇ ਰਹੋ ਜੀ, ਧੰਨਵਾਦ।